BST basic security training program, Sherry, ਉਹਨਾਂ ਸਾਰੇ ਕਲਾਇੰਟਸ ਜਾਂ ਉਹਨਾਂ ਸਾਰੇ ਲੋਕਾਂ ਵਾਸਤੇ ਹੈਗਾ ਜਿਹੜੇ ਕਿ security professional as a job ਕਰਨਾ ਪਸੰਦ ਕਰਦੇ ਹੈ ਜਾਂ ਜਿਨ੍ਹਾਂ ਨੂੰ ਮੌਕਾ ਮਿਲਦਾ ਹੈ, ਕੋਈ LMIAs security line ਵਿੱਚ ਮਿਲ ਰਹੀਆਂ ਹੈਗੀਆਂ, ਉਹਨਾਂ ਵਾਸਤੇ ਵੀ ਇਹ ਬਹੁਤ ਫਾਇਦੇਮੰਦ ਹੁੰਦਾ ਹੈ। ਤੇ ਇਹ ਜਿਹੜਾ ਕੋਰਸ ਹੈਗਾ, ਇਹ ਸਿਰਫ ਉਹੀ ਕਰ ਸਕਦੇ ਹੈ ਜਿਨ੍ਹਾਂ ਦਾ ਕੋਈ ਸਟੇਟਸ ਕੈਨੇਡਾ ਵਿੱਚ ਹੈਗਾ। ਸਟੇਟਸ ਇਨ ਸੈਂਸ ਜਿਹੜੇ ਵਿਜ਼ਿਟਰ ਸਟੇਟਸ ਤੇ ਨੇ ਜਾਂ ਜਿਹੜੇ ਸੁਪਰ ਵੀਜ਼ਾ ਸਟੇਟਸ ਤੇ ਨੇ, ਉਹ ਨਹੀਂ ਕਰ ਸਕਦੇ। ਜਾਂ ਤੁਸੀਂ ਸਟੂਡੈਂਟ ਹੋ, ਸਟੱਡੀ ਵੀਜ਼ੇ ਤੇ ਆਏ ਹੋ, ਤਾਂ ਤੁਸੀਂ ਜਾਂ ਤਾਂ ਹਾਂਜੀ, ਤੇ ਤੁਸੀਂ ਕਰ ਸਕਦੇ ਹੋ। ਇੰਟਰਨੈਸ਼ਨਲ ਸਟੂਡੈਂਟਸ ਜ਼ਿਆਦਾਤਰ ਪ੍ਰੈਫਰ ਤਾਂ ਕਰਦੇ ਆ ਕਿਉਂਕਿ ਮੰਡੇ ਟੂ ਫਰਾਈਡੇ ਉਹਨਾਂ ਦਾ ਕਾਲਜ ਟਾਈਮਿੰਗਸ ਹੁੰਦਾ ਹੈ। ਇਸ ਜੌਬ ਵਿੱਚ ਕਈ ਵਾਰੀ ਸਾਨੂੰ ਵੀਕਐਂਡਸ ਤੇ ਵੀ 12 12 ਆਵਰਸ ਦੀਆਂ ਸ਼ਿਫਟਸ ਮਿਲ ਜਾਂਦੀਆਂ।
ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਸਾਰੇ ਦਰਸ਼ਕਾਂ ਦਾ। ਅਸੀਂ ਗੱਲ ਕਰ ਰਹੇ ਸੀਗੇ ਕਿ BST training programme ਹੁੰਦਾ ਕੀ ਹੈ ਔਰ ਇਹਦੇ ਕੀ ਬੈਨੀਫਿਟ ਹੁੰਦੇ ਨੇ, ਕੌਣ ਇਹ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਸਕਦਾ ਹੈ, ਇਹ ਕੋਰਸ ਕਿਹਨਾਂ ਵਾਸਤੇ ਫਾਇਦੇਮੰਦ ਹੁੰਦਾ ਹੈ। ਸਾਡੇ ਨਾਲ ਲਰਨ ਐਂਡ ਗਰੋ ਅਕੈਡਮੀ ਤੋਂ ਐਬਸਫੋਰਡ ਤੋਂ ਅਮਨਪ੍ਰੀਤ ਕੌਰ ਗਿੱਲ ਜੀ ਜੁੜੇ ਹੋਏ ਨੇ। ਅਮਨਪ੍ਰੀਤ ਕੌਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦਾ ਮਾਰਨਿੰਗ ਸ਼ੋਅ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਜੀ, ਸਤਿ ਸ਼੍ਰੀ ਅਕਾਲ ਜੀ। ਅਮਨ, ਤੁਹਾਡੇ ਕੋਲ ਸਭ ਤੋਂ ਪਹਿਲਾਂ ਤਾਂ ਇਹ ਜਾਨਣਾ ਚਾਹਾਂਗੇ ਕਿ ਜਿਹੜਾ ਇਹ BST security training programme ਹੁੰਦਾ ਹੈ, ਇਹ ਹੁੰਦਾ ਕੀ ਹੈ?
BST basic security training program, Sherry, ਉਹਨਾਂ ਸਾਰੇ ਕਲਾਇੰਟਸ ਜਾਂ ਉਹਨਾਂ ਸਾਰੇ ਲੋਕਾਂ ਵਾਸਤੇ ਹੈਗਾ ਜਿਹੜੇ ਕਿ security professional as a job ਕਰਨਾ ਪਸੰਦ ਕਰਦੇ ਹੈ ਜਾਂ ਜਿਨ੍ਹਾਂ ਨੂੰ ਮੌਕਾ ਮਿਲਦਾ ਹੈ, ਕੋਈ LMIAs security line ਵਿੱਚ ਮਿਲ ਰਹੀਆਂ ਹੈਗੀਆਂ, ਉਹਨਾਂ ਵਾਸਤੇ ਵੀ ਇਹ ਬਹੁਤ ਫਾਇਦੇਮੰਦ ਹੁੰਦਾ ਹੈ। ਤੇ ਇਹ ਜਿਹੜਾ ਕੋਰਸ ਹੈਗਾ, ਇਹ ਸਿਰਫ ਉਹੀ ਕਰ ਸਕਦੇ ਹੈ ਜਿਨ੍ਹਾਂ ਦਾ ਕੋਈ ਸਟੇਟਸ ਕੈਨੇਡਾ ਵਿੱਚ ਹੈਗਾ। ਸਟੇਟਸ ਇਨ ਸੈਂਸ ਜਿਹੜੇ ਵਿਜ਼ਿਟਰ ਸਟੇਟਸ ਤੇ ਨੇ ਜਾਂ ਜਿਹੜੇ ਸੁਪਰ ਵੀਜ਼ਾ ਸਟੇਟਸ ਤੇ ਨੇ, ਉਹ ਨਹੀਂ ਕਰ ਸਕਦੇ। ਬਟ ਤੁਸੀਂ PR ਹੋ, ਤੁਸੀਂ ਸਿਟੀਜ਼ਨ ਹੋ, ਤੁਹਾਡਾ ਸਟੇਟਸ ਜਿਹੜਾ ਵਰਕ ਪਰਮਿਟ ਤੇ ਹੈ, ਚਾਹੇ ਉਹ ਕਲੋਜ਼ਡ ਹੈ, ਚਾਹੇ ਉਹ ਓਪਨ ਵਰਕ ਪਰਮਿਟ ਹੈ, ਜਾਂ ਤੁਸੀਂ ਸਟੂਡੈਂਟ ਹੋ, ਸਟੱਡੀ ਵੀਜ਼ੇ ਤੇ ਆਏ ਹੋ, ਤਾਂ ਤੁਸੀਂ ਜਾਂ ਤਾਂ ਹਾਂਜੀ, ਤੇ ਤੁਸੀਂ ਕਰ ਸਕਦੇ ਹੋ। ਸਿਕਿਉਰਿਟੀ, ਆਪਾਂ ਪੰਜਾਬੀ ਵਿੱਚ ਸਿਕਿਉਰਿਟੀ ਗਾਰਡ ਲਾਇਸੈਂਸਿੰਗ ਕਹਿ ਦਿੰਦੇ ਹਾਂ, ਬਟ ਇਹਨੂੰ ਵੈਸੇ ਬੇਸਿਕ ਸਿਕਿਉਰਿਟੀ ਟ੍ਰੇਨਿੰਗ ਕਿਹਾ ਜਾਂਦਾ।
ਜੀ, ਆਮ ਤੌਰ ਦੇ ਉੱਤੇ ਅਮਨ, ਬਹੁਤ ਸਾਰੇ ਸਟੂਡੈਂਟਸ ਹੋਈ, ਜ਼ਿਆਦਾਤਰ ਅਸੀਂ ਇੰਟਰਨੈਸ਼ਨਲ ਸਟੂਡੈਂਟਸ ਹੋਈ ਇਹ ਗੱਲ ਸੁਣਦੇ ਹਾਂ ਵੀ ਉਹ ਸਿਕਿਉਰਿਟੀ ਦੇ ਵਿੱਚ ਬਹੁਤ ਜ਼ਿਆਦਾ ਜਾਣਾ ਪਸੰਦ ਕਰਦੇ ਨੇ, ਉਹ ਕੰਮ ਉਹਨਾਂ ਵਾਸਤੇ ਵਧੀਆ ਰਹਿੰਦਾ ਹੈ। ਸੋ ਉਹਦੇ ਵਿੱਚ ਕੀ ਅਲੱਗ-ਅਲੱਗ ਕੈਟਾਗਰੀ ਹੁੰਦੀ ਹੈ, ਜਿਹਦੇ ਵਿੱਚ BST ਵੀ ਇੱਕ ਕੈਟਾਗਰੀ ਹੈ?
ਹਾਂਜੀ, ਸਿਕਿਉਰਿਟੀ ਟ੍ਰੇਨਿੰਗ ਦੀਆਂ ਸ਼ੈਰੀ ਦੋ ਕੈਟਾਗਰੀਜ਼ ਹੈ। ਇੱਕ ਤਾਂ ਹੈਗੀ ਬੇਸਿਕ ਸਿਕਿਉਰਿਟੀ ਟ੍ਰੇਨਿੰਗ, ਇੱਕ ਹੈਗੀ ਐਡਵਾਂਸ ਸਿਕਿਉਰਿਟੀ ਟ੍ਰੇਨਿੰਗ।
ਹੂੰ
ਇੰਟਰਨੈਸ਼ਨਲ ਸਟੂਡੈਂਟਸ ਜ਼ਿਆਦਾਤਰ ਪ੍ਰੈਫਰ ਤਾਂ ਕਰਦੇ ਆ ਕਿਉਂਕਿ ਮੰਡੇ ਟੂ ਫਰਾਈਡੇ ਉਹਨਾਂ ਦਾ ਕਾਲਜ ਟਾਈਮਿੰਗਸ ਹੁੰਦਾ ਹੈ। ਇਸ ਜੌਬ ਵਿੱਚ ਕਈ ਵਾਰੀ ਸਾਨੂੰ ਵੀਕਐਂਡਸ 'ਤੇ ਵੀ 12 12 ਆਵਰਸ ਦੀਆਂ ਸ਼ਿਫਟਸ ਮਿਲ ਜਾਂਦੀਆਂ। ਲੈਟਸ ਸੇ 8 ਆਵਰਸ ਦੀ ਸ਼ਿਫਟ ਵੀ ਮਿਲ ਗਈ, 9 ਆਵਰਸ ਦੀ ਸ਼ਿਫਟ ਵੀ ਮਿਲ ਗਈ।
ਹੂੰ ਹੂੰ ਹੂੰ
ਉਹ ਫਿਰ ਸਾਰੇ ਸਾਰੇ ਵੀਕ ਦਾ ਜਿਹੜਾ ਹੈਗਾ ਸਕੇਜੂਲ ਸੈਟਅਪ ਆ ਜਾਂਦਾ ਸਟੂਡੈਂਟਸ ਦਾ। ਜਦੋਂ ਇਕੱਲੇ ਵੀਕਐਂਡਸ 'ਤੇ 2 ਦਿਨ ਵੀ ਇਹ ਸਿਕਿਉਰਿਟੀ ਗਾਰਡ ਦਾ ਕੰਮ ਕਰ ਲੈਣ ਤਾਂ ਉਹਨਾਂ ਦਾ ਫਿਰ ਬੈਲੈਂਸ ਹੋ ਜਾਂਦਾ ਵਰਕ ਐਂਡ ਸਟੱਡੀਜ਼, ਤਾਂਹੀਓ ਉਹ ਜ਼ਿਆਦਾ ਪ੍ਰੈਫਰ ਕਰਦੇ ਆ।
ਹੂੰ ਜੀ। ਅਮਨਪ੍ਰੀਤ ਜੀ, ਅਪਲਾਈ ਜਿਹੜਾ ਹੈ ਉਹ BST licence ਲਈ ਕੌਣ ਕਰ ਸਕਦਾ ਹੈ?
BST licence ਲਈ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਤੁਹਾਡਾ ਇੱਕ ਸਟੇਟਸ ਹੋਣਾ ਚਾਹੀਦਾ।
ਹੂੰ
ਇੱਕ ਵਿਜ਼ਟਰ ਵੀਜ਼ਾ ਵਾਲੇ ਤੇ ਸੁਪਰ ਵੀਜ਼ਾ ਵਾਲੇ ਨਹੀਂ ਕਰ ਸਕਦੇ, ਬਟ ਜੇ ਤੁਹਾਡਾ ਸਟੇਟਸ ਸਿਟੀਜ਼ਨ ਹੈ ਜਾਂ ਤੁਸੀਂ PR ਹੋ ਜਾਂ ਤੁਸੀਂ ਵਰਕ ਪਰਮਿਟ ਤੇ ਆਏ ਹੋਏ ਹੋ, ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਹੋ, ਇਹ ਸਾਰੀਆਂ ਕੈਟਾਗਰੀਜ਼ ਜਿਹੜੀਆਂ ਹੈਗੀਆਂ ਅਪਲਾਈ ਕਰ ਸਕਦੀਆਂ ਲਾਇਸੈਂਸ ਲਈ।
ਹੂੰ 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 ਜੀ, ਇਸ ਕੋਰਸ ਨੂੰ ਕਰਨ ਵਾਸਤੇ ਜਿਹੜੀਆਂ ਮੇਨ ਹੁੰਦੀਆਂ ਨੇ, ਉਹ ਕਿਹੜੀਆਂ-ਕਿਹੜੀਆਂ ਰਿਕੁਆਇਰਮੈਂਟਸ ਹੁੰਦੀਆਂ ਨੇ ਜਿਹਦੇ ਨਾਲ ਇਹ ਕੋਰਸ ਕੰਪਲੀਟ ਹੁੰਦਾ ਹੈ?
ਹਾਂਜੀ ਸ਼ੈਰੀ, ਸਭ ਤੋਂ ਪਹਿਲਾਂ ਜਿਹੜਾ ਬੇਸਿਕ ਰਿਕੁਆਇਰਮੈਂਟ ਹੈ ਉਹ ਹੈਗੀ ਹੈ ਤੁਹਾਡੀ ਇੰਗਲਿਸ਼ ਸਪੀਕਿੰਗ ਦੀ।
ਹੂੰ ਹੂੰ
ਤੁਹਾਨੂੰ ਇੰਨੀ ਕੁ ਇੰਗਲਿਸ਼ ਬੇਸਿਕ ਲੈਵਲ 'ਤੇ ਆਉਣੀ ਚਾਹੀਦੀ ਹੈ ਤਾਂ ਕਿ ਕੱਲ੍ਹ ਨੂੰ ਕੋਈ ਤੁਹਾਡੇ ਕੰਮ 'ਤੇ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਪੁਲਿਸ ਨੂੰ ਕਾਲ, ਕਾਪਸ ਨੂੰ ਕਾਲ ਕਰਕੇ ਤੁਸੀਂ ਉਹਨਾਂ ਨੂੰ ਸਮਝਾ ਸਕੋ ਕਿ ਉੱਥੇ ਕੀ ਹੋਇਆ।
ਹੂੰ ਹੂੰ ਹੂੰ
ਜਦੋਂ ਇਨਕੁਆਇਰੀ ਹੁੰਦੀ ਹੈ ਤਾਂ ਤੁਹਾਡੇ ਕੋਲ ਆਨਸਰ, ਤੁਸੀਂ ਆਨਸਰੇਬਲ ਹੋਣੇ ਚਾਹੀਦੇ ਹੋ, ਤੁਹਾਡੇ ਕੋਲ ਸਾਰੀਆਂ ਡਿਟੇਲਸ ਹੋਣੀਆਂ ਚਾਹੀਦੀਆਂ, ਰਾਈਟ?
ਹੂੰ
ਸੋ ਇਸ ਲਈ ਅਸੀਂ ਪਹਿਲਾਂ ਰੈਫਰ ਇਹੀ ਕਰਦੇ ਹਾਂ ਕਿ ਭਾਈ ਤੁਸੀਂ ਆਪਦੀ ਸਪੀਕਿੰਗ ਡਿਵੈਲਪ ਕਰੋ, ਤੁਸੀਂ ਆਪਣੀ ਬੇਸਿਕ ਇੰਗਲਿਸ਼ ਸਕਿੱਲਸ ਡਿਵੈਲਪ ਕਰੋ।
ਹੂੰ
ਉਸ ਤੋਂ ਬਾਅਦ ਜੀ ਲਾਇਸੈਂਸ ਬਹੁਤ ਜ਼ਰੂਰੀ ਹੈ। ਸਿਕਿਉਰਿਟੀ ਗਾਰਡ ਦਾ ਕੋਰਸ ਕੰਪਲੀਟ ਕਰਕੇ ਉਸ ਤੋਂ ਬਾਅਦ ਇਹਦੀ ਲਾਇਸੈਂਸਿੰਗ ਹੁੰਦੀ ਹੈ।
ਹੂੰ
ਹਾਂਜੀ, ਇਹ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਮੇਨ ਹੈਗੀਆਂ ਇਹਦੇ ਵਿੱਚ।
ਓਕੇ, ਤੇ ਇਹਨੂੰ ਕਿੰਨਾ ਸਮਾਂ ਲੱਗਦਾ ਇਸ ਕੋਰਸ ਨੂੰ ਕਰਨ ਲੱਗੇ?
ਸ਼ੈਰੀ, ਜੇ ਆਪਾਂ JIBC ਦੀ ਗੱਲ ਕਰੀਏ, Justice Institute of British Columbia, ਜਿਹੜਾ ਮੇਨ ਹੈਡ ਹੈਗਾ ਆਪਣਾ ਬੇਸਿਕ ਸਿਕਿਉਰਿਟੀ ਟ੍ਰੇਨਿੰਗ ਦਾ, ਉਹਨਾਂ ਦੇ ਵੱਲੋਂ ਜੇ ਤੁਸੀਂ ਕੋਰਸ ਕਰਦੇ ਹੋ ਤਾਂ ਉਹ ਆਨਲਾਈਨ ਕੋਰਸ ਪ੍ਰੋਵਾਈਡ ਕਰਦੇ ਆ।
ਹੂੰ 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 ਹੂੰ
ਉਹਨਾਂ ਨੇ 12 ਵੀਕਸ ਟਾਈਮ ਦਿੱਤਾ ਹੁੰਦਾ ਸਟੂਡੈਂਟਸ ਨੂੰ। 40 ਆਵਰਸ ਦਾ ਕੋਰਸ ਹੁੰਦਾ ਕਿ ਤੁਸੀਂ 12 ਵੀਕਾਂ ਚ, that is 3 months ਵਿੱਚ ਆਪਣੇ 40 ਘੰਟੇ ਕੰਪਲੀਟ ਕਰਕੇ, ਕੋਰਸ ਕੰਪਲੀਟ ਕਰਕੇ you are eligible to go for the exam.
ਹੂੰ ਹੂੰ ਹੂੰ
ਪਰ ਜਿਹੜੇ ਇੰਸਟੀਟਿਊਟਸ, ਜਿਹੜੇ ਸਾਡੇ ਸਕੂਲ ਹੈ, ਜਿਹੜੇ ਆਥੋਰਾਈਜ਼ਡ ਜੇ ਥਰੂ JIBC ਹੈਗੇ ਆ ਸਕੂਲ, ਸਿਕਿਉਰਿਟੀ ਸਕੂਲਸ, ਅਸੀਂ 5 ਡੇਜ਼ ਜਾਂ ਵੱਧ ਤੋਂ ਵੱਧ 10 ਡੇਜ਼ ਵਿੱਚ 40 ਆਵਰਸ ਟ੍ਰੇਨਿੰਗ ਪ੍ਰੋਗਰਾਮ ਕੰਪਲੀਟ ਕਰਦੇ ਹਾਂ ਤੇ ਉਸ ਤੋਂ ਬਾਅਦ ਸਟੂਡੈਂਟ ਦਾ ਐਗਜ਼ਾਮ ਬੁੱਕ ਕਰਵਾ ਕੇ ਤੇ ਇਹ ਐਗਜ਼ਾਮ ਸਟੂਡੈਂਟ ਨੂੰ ਐਲੀਜੀਬਲ ਕਰਵਾਉਂਦੇ ਹਾਂ ਕਿ ਹਾਂਜੀ, you are ready to go for the exam.
ਜੀ ਹੂੰ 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 ਜੀ, ਸੋ ਇਹ ਜਿਹੜੀ ਕੋਰਸ ਫੀਸ ਹੁੰਦੀ ਹੈ ਅਮਨ, ਕਿਉਂਕਿ ਬਹੁਤ ਸਾਰੇ ਅਸੀਂ ਦੇਖਦੇ ਹਾਂ ਜ਼ਿਆਦਾਤਰ ਸਟੂਡੈਂਟਸ ਹੈ ਉਹ ਸਿਕਿਉਰਿਟੀ ਵੱਲ ਨੂੰ ਹਮੇਸ਼ਾ ਜਾਂਦੇ ਹੈ, ਕੀ ਇਹਦੀ ਫੀਸ ਹਰ ਕਿਸੇ ਵਾਸਤੇ ਅਫੋਰਡ ਕਰਨੀ ਸੌਖੀ ਹੋ ਜਾਂਦੀ ਹੈ ਕਿ ਉਹ ਇਸ ਦਾ ਲਾਇਸੈਂਸ ਲੈਂਦੇ, ਇਹਦੀ ਟ੍ਰੇਨਿੰਗ ਲੈ ਲੈਂਦੇ ਨੇ? ਕਿਉਂਕਿ ਆਮ ਤੌਰ ਦੇ ਉੱਤੇ ਦੇਖਿਆ ਕਿ ਇਸ ਪ੍ਰੋਫੈਸ਼ਨ ਦੇ ਵਿੱਚ, ਇਸ ਸਿਕਿਉਰਿਟੀ ਦੇ ਵਿੱਚ ਨਾ ਸਿਰਫ ਮੁੰਡੇ ਬਲਕਿ ਕੁੜੀਆਂ ਵੀ ਜਿਹੜੀਆਂ ਨੇ ਉਹ ਵੀ ਸਿਕਿਉਰਿਟੀ ਵਾਸਤੇ ਟੈਸਟ ਦਿੰਦੀਆਂ ਨੇ। ਸੋ ਇਹਦੀ ਫੀਸ ਕਿੰਨੀ ਹੁੰਦੀ ਹੈ?
ਹਾਂਜੀ ਸ਼ੈਰੀ, ਜੇ ਆਪਾਂ ਫੀਸ ਦੀ ਗੱਲ ਕਰਦੇ ਹਾਂ ਤਾਂ ਹਰ ਇੰਸਟੀਟਿਊਟ ਦੀ ਆਪਦੀ ਫੀਸ ਸੈਟਅਪ ਕੀਤੀ ਹੁੰਦੀ ਹੈ।
ਹੂੰ ਹੂੰ
ਜੇ ਅਸੀਂ JABC ਦੀ ਗੱਲ ਕਰਦੇ ਹਾਂ, ਜਿਹੜੇ ਕਿ ਇਕੱਲਾ ਇੱਕ ਪਾਰਟ ਹੈ ਜਿਹੜਾ ਆਨਲਾਈਨ ਕਲਾਸਿਸ ਪ੍ਰੋਵਾਈਡ ਕਰਦਾ ਹੈ, ਅਦਰਵਾਈਜ਼ ਹੋਰ ਕੋਈ ਇੰਸਟੀਟਿਊਟ ਇਸ ਚੀਜ਼ ਵਾਸਤੇ ਲਾਇਬਲ ਨਹੀਂ ਹੁੰਦਾ ਜਾਂ ਅਸੀਂ ਨਹੀਂ ਕਰਵਾ ਸਕਦੇ, ਅਸੀਂ ਸਿਰਫ ਇਨ ਪਰਸਨ ਕਰਵਾ ਸਕਦੇ ਹਾਂ।
ਹੂੰ ਹੂੰ
ਸੋ JABC ਦੀ ਫੀਸ ਜਿਹੜੀ ਹੈਗੀ ਹੈ, ਜਿਹੜੇ ਡੋਮੈਸਟਿਕ ਸਟੂਡੈਂਟਸ ਹੈ ਉਹਨਾਂ ਦੀ ਹੈਗੀ ਹੈ $333.85।
ਜੀ। ਹੂੰ ਹੂੰ
ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਦੀ ਫੀਸ ਹੈ, that is more than $1000।
Okay.
But ਜਿਹੜੇ ਸਕੂਲਸ ਹੈਗੇ ਆ, ਜਿਵੇਂ ਸਾਡੀ ਫੀਸ ਹੁਣ ਜਨਵਰੀ ਵਿੱਚ ਅਸੀਂ ਇੱਕ ਬਿਗ ਡੀਲ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਕੋਰਸ ਫੀਸ ਸਿਰਫ $150 ਹੀ ਰੱਖੀ ਹੈ।
ਹੂੰ ਹੂੰ
ਰੀਜ਼ਨ ਹੁਣ ਇਹ ਹੈ ਕਿ ਇੱਕ ਤਾਂ ਜੌਬਸ ਦੀ ਬਹੁਤ ਤੰਗੀ ਹੈ।
ਜੀ।
ਹਰ ਇਨਸਾਨ, ਹਰ ਕਲਾਇੰਟ ਜਿਹੜਾ ਆਉਂਦਾ, ਉਹ ਇਸ ਚੀਜ਼ ਨੂੰ ਅਫੋਰਡ ਨਹੀਂ ਕਰ ਪਾ ਰਿਹਾ।
ਹੂੰ
ਸੈਕਿੰਡ ਥਿੰਗ ਇਹ ਹੈ ਕਿ ਸਾਡੀ ਮੈਨੇਜਮੈਂਟ ਇਹ ਸੋਚਦੀ ਹੈ ਕਿ ਇੱਕ ਵਾਰੀ ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ, ਜਿਹੜਾ ਵੀ ਆਪਣਾ ਸਿਕਿਉਰਿਟੀ ਟ੍ਰੇਨਿੰਗ ਦਾ ਲਾਇਸੈਂਸ ਕਰਵਾਉਣਾ ਚਾਹੁੰਦਾ, ਤਾਂ ਉਹਦੀ ਕੋਰਸ ਫੀਸ ਇੰਨੀ ਕੁ ਘੱਟ ਹੋਵੇ ਕਿ ਉਹਦੇ ਵਾਸਤੇ ਈਜ਼ੀ ਹੋ ਜਾਏ, ਅਫੋਰਡੇਬਲ ਹੋ ਜਾਏ ਕਿ ਹਾਂ, ਮੈਂ ਕੋਰਸ ਆਪਦਾ ਕੰਪਲੀਟ ਕਰ ਸਕਦਾ।
ਹੂੰ ਹੂੰ ਜੀ।
ਨਹੀਂ ਤਾਂ ਇੱਥੇ ਕਲਾਇੰਟਸ ਆਉਂਦੇ ਆ, ਪੁੱਛ ਕੇ ਚਲੇ ਜਾਂਦੇ ਆ ਬਹੁਤ ਬਹੁਤ ਸਾਲ।
ਹੂੰ
ਮੇਰੇ ਕੋਲ 3 ਸਾਲ ਬਾਅਦ ਇੱਕ ਸਟੂਡੈਂਟ ਆਇਆ ਜਿਹੜਾ ਕਹਿੰਦਾ, ਮੇਰੇ ਕੋਲ ਪੈਸੇ ਹੈ ਨਹੀਂ ਸੀ ਮੈਮ ਜਦੋਂ ਮੈਂ ਪਹਿਲਾਂ ਆਇਆ ਸੀ ਤੁਹਾਡੇ ਕੋਲ, ਤੇ ਹੁਣ ਮੈਂ ਮਨੀ ਕਲੈਕਟ ਕਰ ਲਈ ਹੈ ਤੇ I'm ready to do my course.
ਹੂੰ okay.
So ਉਹਦੇ ਕਰਕੇ ਅਸੀਂ ਆਫਰ ਦੇ ਰਹੇ ਹਾਂ ਹੁਣ ਸਿਰਫ, ਮੈਨੂੰ ਲੱਗਦਾ ਸਿਰਫ ਇੱਕ ਸਾਡਾ ਸਕੂਲ ਹੀ ਹੈ ਜਿਹੜਾ $150 ਤੇ, ਕਿਉਂਕਿ ਹਰ ਸਕੂਲ ਦਾ ਆਪਣਾ ਸੈਟਅਪ ਹੈ ਫੀਸ ਦਾ।
ਹੂੰ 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 ਹੂੰ
ਹਾਂਜੀ, ਬਸ ਇਹਦੇ ਵਿੱਚ ਇਹ ਹੁੰਦਾ ਹੈ ਕਿ ਕੋਰਸ ਫੀਸ ਅਸੀਂ ਸਕੂਲਸ ਸੈਟਅਪ ਕਰ ਸਕਦੇ ਹੁੰਦੇ ਹਾਂ ਆਪਣੇ ਅਕੋਰਡਿੰਗਲੀ, ਬਟ ਜਿਹੜੀ ਐਗਜ਼ਾਮ ਫੀਸ ਹੈ ਜਾਂ ਲਾਇਸੈਂਸ ਫੀਸ ਹੈ ਜਾਂ ਫਿੰਗਰ ਪ੍ਰਿੰਟਿੰਗਸ ਹੈ, ਇਹ ਸਾਰੀਆਂ JABC ਵੱਲੋਂ, ਫਿੰਗਰ ਪ੍ਰਿੰਟਿੰਗਸ ਤਾਂ ਚਲੋ ਪੁਲਿਸ ਸਟੇਸ਼ਨ 'ਚ ਹੁੰਦੀਆਂ, ਰਾਈਟ, ਕੁਛ ਪ੍ਰਾਈਵੇਟ ਏਜੰਸੀਜ਼ ਵੀ ਕਰਦੀਆਂ, ਉਹਨਾਂ ਦੀ ਫੀਸ ਸੈਟਅਪ ਹੁੰਦੀ ਹੈ।
ਹੂੰ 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 ਜੀ।
ਜਿਹੜੀ ਦੂਸਰੀ ਐਗਜ਼ਾਮ ਫੀਸ ਹੋ ਗਈ ਜਾਂ ਲਾਇਸੈਂਸ ਫੀਸ ਹੋ ਗਈ, ਇਹ JABC ਵੱਲੋਂ ਫਿਕਸਡ ਰੇਟਸ ਹੁੰਦੇ ਇਹਨਾਂ ਦੇ, ਇਹ ਚੇਂਜ ਨਹੀਂ ਹੁੰਦੀ।
ਹੂੰ ਜੀ, ਠੀਕ ਹੈ। ਅਮਨ, ਇਹ ਤਰ੍ਹਾਂ ਚਲੋ ਫੀਸ ਦੀ ਗੱਲ ਵੀ ਤੁਸੀਂ ਬਹੁਤ ਐਵਰੇਜ ਫੀਸ ਦੇ ਉੱਤੇ ਹੀ ਇਹ ਜਿਹੜਾ ਕੋਰਸ ਹੈ ਉਹ ਪ੍ਰੋਵਾਈਡ ਕਰਵਾਇਆ ਹੋਇਆ ਲਰਨ ਐਂਡ ਗਰੋ ਅਕੈਡਮੀ ਦੇ ਵੱਲੋਂ। ਤੁਹਾਡੇ ਤੋਂ ਇਹ ਵੀ ਜਾਣਨਾ ਚਾਹਾਂਗੇ ਕਿ ਆਮ ਤੌਰ ਦੇ ਉੱਤੇ ਜੇ ਬੱਚੇ ਬਹੁਤ ਜ਼ਿਆਦਾ ਸਿਕਿਉਰਿਟੀ ਵੱਲ ਨੂੰ ਜਾ ਰਹੇ ਨੇ, ਉਹਨਾਂ ਨੂੰ ਇਹ ਜੌਬ ਵਧੀਆ ਲੱਗਦੀ ਹੈ, ਉਹਨਾਂ ਲੱਗਦਾ ਆਪਣਾ ਕਾਲਜ ਵੀ ਉਹ ਪੂਰਾ ਕਰ ਸਕਦੇ ਨੇ ਇਹਦੇ ਨਾਲ, ਰਾਤ ਦੀਆਂ ਸ਼ਿਫਟਾਂ ਜ਼ਿਆਦਾਤਰ ਉਹਨਾਂ ਨੂੰ ਸੂਟ ਕਰਦੀਆਂ ਨੇ ਸਵੇਰੇ ਕਾਲਜ ਆਉਣ ਲਈ, ਤਾਂ ਮਤਲਬ ਇਸ ਟ੍ਰੇਨਿੰਗ ਦੇ ਵਿੱਚ ਪੜ੍ਹਾਇਆ ਕੀ ਜਾਂਦਾ ਹੈ, ਕਿਵੇਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਆਮ ਤੌਰ ਦੇ ਉੱਤੇ ਬੱਚਿਆਂ ਨੂੰ?
ਹਾਂਜੀ ਸ਼ੈਰੀ, ਹੁਣ ਜਿਹੜਾ ਅਗਸਤ ਤੋਂ ਸਟਾਰਟ ਹੋਇਆ, ਇਹਦੇ ਵਿੱਚ ਕਾਫੀ ਚੇਂਜਸ ਆਈਆਂ। ਸੈਪਟੈਂਬਰ, ਅਗਸਤ, ਸੈਪਟੈਂਬਰ ਤੋਂ ਇਹਨਾਂ ਨੇ ਕਰਿਕੂਲਮ ਵਿੱਚ ਐਡੀਸ਼ਨਸ ਕੀਤੀਆਂ ਹੈਗੀਆਂ।
ਹੂੰ ਹੂੰ
ਉਹਦੇ ਵਿੱਚ ਲਾਅ ਐਨਫੋਰਸਮੈਂਟ ਜ਼ਿਆਦਾ ਐਡ ਕੀਤਾ ਹੈ ਕਿ ਜਿਹੜਾ ਕੈਨੇਡੀਅਨ ਲਾਅ ਹੈ, ਉਹ ਸਿਕਿਉਰਿਟੀ ਜੌਬ ਦੇ ਨਾਲ ਮਿਲ ਕੇ ਜਾਂ ਸਿਕਿਉਰਿਟੀ ਪ੍ਰੋਫੈਸ਼ਨਲਸ ਦੀ ਕਿਵੇਂ ਹੈਲਪ ਕਰ ਸਕਦਾ ਹੈ, ਕਿਹੜੇ ਕਿਹੜੇ ਥਾਂ 'ਤੇ ਕਿਹੜਾ ਕਿਹੜਾ ਲਾਅ ਸੂਟੇਬਲ ਹੈ।
ਹੂੰ ਹੂੰ
ਪਲੱਸ ਇਹਦੇ ਵਿੱਚ ਸਾਨੂੰ ਆਪਣੀ ਸੇਫਟੀ ਤੇ ਜਿਹੜੀ ਕਲਾਇੰਟ ਦੀ ਸੇਫਟੀ ਹੈ, ਆਪਾਂ ਕਿਵੇਂ ਰੱਖ ਸਕਦੇ ਹਾਂ, ਰਾਈਟ? ਆਪਾਂ ਕਿਸੇ ਵੀ ਕੋਈ ਪ੍ਰੋਬਲਮ ਆਉਂਦੀ ਹੈ, ਉਹਦੇ ਵਿੱਚ ਆਪਾਂ ਆਪਣੇ ਆਪ ਨੂੰ ਕਿੰਨਾ ਕੁ ਇਨਵੋਲਵ ਕਰਨਾ, ਆਪਾਂ ਨੂੰ ਇਨਵੋਲਵ ਕਰਨਾ ਚਾਹੀਦਾ ਵੀ ਹੈ ਕਿ ਨਹੀਂ ਚਾਹੀਦਾ। ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ ਸਿੱਖਣ ਨੂੰ ਮਿਲਦੀਆਂ। ਤੇ ਮੈਨੂੰ ਲੱਗਦਾ ਕਿ ਇਹਦੇ ਵਿੱਚ ਇਹ ਵੀ ਦੱਸਿਆ ਜਾਂਦਾ ਹੈ ਕਿ ਮੈਨੂੰ ਲੱਗਦਾ ਕਿ ਹਰ ਇਨਸਾਨ ਨੂੰ ਵੈਸੇ ਇਹ ਕੋਰਸ ਕਰਨਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਕਿ ਅਸੀਂ ਕਿਸੇ ਸਟ੍ਰੇਂਜਰ ਨਾਲ ਕਿਵੇਂ ਡੀਲ ਕਰਨਾ।
ਹੂੰ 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 ਹੂੰ
ਸਿਰਫ ਸਿਕਿਉਰਿਟੀ ਗਾਰਡ ਕਰਕੇ ਨਹੀਂ, ਬਲਕਿ ਇਨ ਨਾਰਮਲ ਲਾਈਫ ਵਿੱਚ ਵੀ ਬਹੁਤ ਥਾਵਾਂ 'ਤੇ ਆਪਾਂ ਪਾਰਕਿੰਗ ਲੋਟ 'ਚ ਖੜ੍ਹੇ ਹਾਂ ਜਾਂ ਕਿਤੇ ਹੋਰ ਖੜ੍ਹੇ ਹਾਂ, ਕੋਈ ਤੁਹਾਨੂੰ ਅਪਰੋਚ ਕਰ ਰਿਹਾ, ਤੁਸੀਂ ਕਿਵੇਂ ਖੜ੍ਹਨਾ ਉਹਦੇ ਸਾਹਮਣੇ, ਰਾਈਟ?
ਹੂੰ ਹੂੰ ਹੂੰ
ਤੁਹਾਡੀ ਜਿਹੜੀ ਸਟੈਂਡਿੰਗ ਪੋਜੀਸ਼ਨ ਕਿਵੇਂ ਹੋਣੀ ਚਾਹੀਦੀ ਹੈ, ਤੁਹਾਡੇ ਹੱਥ ਕਿਵੇਂ ਹੋਣੇ ਚਾਹੀਦੇ ਹੈ, ਤੁਸੀਂ ਕਿਸ ਲਹਿਜੇ ਨਾਲ ਗੱਲ ਕਰਨੀ ਹੈ ਅਗਲੇ ਨਾਲ, ਕਿੰਨੀ ਪੋਲਾਈਟਲੀ ਗੱਲ ਕਰਨੀ, ਇਹ ਚੀਜ਼ਾਂ ਸਿੱਖਣ ਦੀ ਹਰ ਇੱਕ ਇਨਸਾਨ ਨੂੰ ਲੋੜ ਹੈ ਤੇ ਇਹੀ ਚੀਜ਼ਾਂ ਸਾਰੀਆਂ ਸਿਖਾਈਆਂ ਜਾਂਦੀਆਂ ਸਿਕਿਉਰਿਟੀ ਪ੍ਰੋਫੈਸ਼ਨਲ ਇਸ ਕੋਰਸ ਵਿੱਚ।
ਹੂੰ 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 ਜੀ। ਅਮਨ, ਤੁਹਾਡੇ ਤੋਂ ਕਿਹੜੀ ਕਿਹੜੀ ਸਿਟੀਜ਼ ਤੋਂ ਜਿਹੜੇ ਬੱਚੇ ਨੇ ਉਹ ਟ੍ਰੇਨਿੰਗ ਲੈਂਦੇ ਆ ਇਸ ਚੀਜ਼ ਦੀ? ਆਨਲਾਈਨ ਜ਼ਿਆਦਾਤਰ ਜੁੜਦੇ ਨੇ?
ਸ਼ੈਰੀ, ਅਸੀਂ ਔਨਲਾਈਨ ਕਲਾਸਿਸ ਕਰਦੇ ਨਹੀਂ ਹੈਗੇ, ਅਸੀਂ ਸਿਰਫ ਇਨ ਪਰਸਨ ਕਲਾਸ ਟ੍ਰੇਨਿੰਗ ਪ੍ਰੋਵਾਈਡ ਕਰਦੇ ਹਾਂ।
ਹੂੰ ਹੂੰ
ਬਟ ਸਾਨੂੰ ਹਾਂਜੀ, ਡਿਫਰੈਂਟ ਸਿਟੀਜ਼ ਜਿਵੇਂ ਟ੍ਰੇਲ ਹੋ ਗਿਆ, ਵਰਨਨ ਹੈ, ਕਲੋਨਾ, ਕੈਮਲੂਪਸ, ਇਹਨਾਂ ਸਾਰੀਆਂ ਸਿਟੀਜ਼ ਤੋਂ ਸਾਨੂੰ, ਚਿਲੀਵੈਕ, ਮਿਸ਼ਨ, ਰਾਈਟ, ਇੱਥੋਂ ਵੈਨਕੂਵਰ ਤੋਂ ਵੀ ਕਾਫੀ ਸਟੂਡੈਂਟਸ ਹੈਗੇ ਜਿਹੜੇ ਸਾਨੂੰ ਅਪਰੋਚ ਕਰਦੇ ਆ।
ਓਕੇ। ਹੂੰ ਹੂੰ
ਤੇ ਜਾਂ ਹਰ ਇੱਕ ਦੀ ਜ਼ਰੂਰਤ ਜਿਵੇਂ ਕਹਿ ਲਓ ਬਣ ਚੁੱਕਿਆ ਜਾਂ ਕਹਿ ਲਓ ਕਿ ਹਰ ਇੱਕ ਇਨਸਾਨ ਨੂੰ ਈਜ਼ੀ ਲੱਗਦਾ ਕਿ ਇਹ ਸਭ ਤੋਂ ਵਧੀਆ ਜੋਬ ਹੈ ਤੇ ਈਜ਼ੀਲੀ ਅਸੀਂ ਅਫੋਰਡ ਕਰਦੇ ਹਾਂ।
ਹੂੰ ਹੂੰ ਹੂੰ
ਸੋ ਯਾ ਡਿਫਰੈਂਟ ਸਿਟੀਜ਼ ਤੋਂ ਸਾਨੂੰ ਲੋਕੀ ਅਪਰੋਚ ਕਰਦੇ ਆ ਤੇ ਅਸੀਂ ਟਰਾਈ ਕਰਦੇ ਹਾਂ ਕਿ ਉਹ ਇੱਥੇ ਆ ਕੇ ਸਾਡੇ ਕੋਲ 5 ਡੇਜ਼ ਜਾਂ 10 ਡੇਜ਼ ਤਾਂ ਬਹੁਤ ਮੁਸ਼ਕਿਲ ਹੈ ਰਹਿਣਾ, ਬਟ ਫਿਰ ਵੀ ਕਈਆਂ ਦੇ ਰਿਲੇਟਿਵਸ ਇੱਥੇ ਹੁੰਦੇ ਆ, ਫੈਮਿਲੀ ਫਰੈਂਡਸ ਹੁੰਦੇ ਆ, ਉਹ ਆ ਕੇ ਇੱਥੇ ਰਹਿ ਕੇ ਆਪਣੇ ਕੋਰਸ ਕੰਪਲੀਟ ਕਰਕੇ ਜਾਂਦੇ ਆ।
ਹੂੰ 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 ਜੀ। ਯਕੀਨਨ ਥੋੜਾ ਮੁਸ਼ਕਿਲ ਹੁੰਦਾ ਹਰ ਕਿਸੇ ਦਾ ਡਿਫਰੈਂਟ ਸਿਟੀ ਤੋਂ ਆ ਕੇ ਇੱਥੇ ਰਹਿਣਾ, ਮਤਲਬ ਇੱਥੇ ਦੀ ਲਾਈਫ ਹੀ ਇਦਾਂ ਦੀ ਹੈ, ਕੰਮਕਾਰ ਕਰਦੇ ਹੋਏ 10 ਦਿਨ ਦੀ ਛੁੱਟੀ ਲੈ ਕੇ ਕਿਸੇ ਵੱਖ ਏਰੀਏ 'ਚ ਆਉਣਾ ਔਖਾ ਹੋ ਜਾਂਦਾ ਹੈ। ਜ਼ਿਆਦਾਤਰ ਤੁਹਾਨੂੰ ਕੀ ਇੱਥੋਂ ਦੇ ਲੋਕਲ ਜਿਹੜੇ ਕਿ ਐਬਸਫੋਰਡ, ਸਰੀ ਤੋਂ ਜਾਂ ਫਿਰ ਆਪਣੇ BC ਦੇ ਵਿੱਚੋਂ ਹੀ ਜ਼ਿਆਦਾਤਰ ਇੱਥੋਂ ਮਿਲਦੇ ਨੇ?
ਹਾਂਜੀ, ਬਿਲਕੁਲ ਸ਼ੈਰੀ, ਸਾਡੇ ਕੋਲ ਹਰ ਸਿਟੀਜ਼ ਤੋਂ ਸਟੂਡੈਂਟ ਆਉਂਦਾ ਜੀ।
ਹੂੰ
ਵੈਨਕੂਵਰ ਤੋਂ ਵੀ ਸਟੂਡੈਂਟਸ ਜਿਹੜੇ ਹੈਗੇ ਆ ਟਰੈਵਲ ਕਰਦੇ ਆ, ਅਪ ਡਾਊਨ ਕਰਦੇ ਆ, ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਨੂੰ ਲੱਗਦਾ ਕਿ ਹਾਂ, ਅਸੀਂ ਇਹ ਕਰਾਂਗੇ ਤਾਂ ਸਾਡੀ ਜਿਹੜੀ ਜੋਬ ਦੀ ਸਟ੍ਰੈਸ ਹੈਗੀ ਆ ਉਹ ਘੱਟ ਜੂਗੀ, ਸਾਨੂੰ ਵਧੀਆ ਜੋਬ ਮਿਲ ਜੂਗੀ, ਅਸੀਂ ਆਪਣਾ ਸਰਵਾਈਵ ਕਰ ਸਕਦੇ ਹਾਂ ਕੈਨੇਡਾ ਵਿੱਚ। ਸੋ ਵੈਨਕੂਵਰ ਤੋਂ ਵੀ ਆਉਂਦੇ ਆ। ਹੁਣ ਤੁਸੀਂ ਦੇਖੋ, ਕੱਲ੍ਹ ਹੀ ਮੇਰੇ ਕੋਲ ਨਿਊ ਵੈਸਟਮਿੰਸਟਰ ਤੋਂ 5 ਸਟੂਡੈਂਟਸ ਆਏ ਆ, ਜਿਨ੍ਹਾਂ ਨੇ ਆਪਣੀ ਐਡ ਦੇਖੀ ਹੈ ਕਿ and they were very happy. ਉਹ ਕਹਿੰਦੇ ਅਸੀਂ ਹਰ ਸਕੂਲ 'ਚ ਜਾ ਕੇ ਆਏ ਹਾਂ ਤੇ ਸਾਨੂੰ ਫੀਸ ਕਰਕੇ ਮੈਮ ਥੋੜ੍ਹਾ ਜਿਹਾ ਪ੍ਰੋਬਲਮ ਹੈਗੀ ਹੈ, ਅਸੀਂ ਟਰੈਵਲ ਕਰ ਸਕਦੇ ਹਾਂ, ਨਾਟ ਅ ਪ੍ਰੋਬਲਮ ਇੱਕ ਕਾਰ ਵਿੱਚ, ਬਟ ਸਾਨੂੰ ਫੀਸ ਦਾ ਚੱਕਰ ਸੀਗਾ, so we are happy to join this academy, ਹੈ ਨਾ। ਸੋ ਇਹ ਹੈ ਕਿ ਹਰ ਸਟੂਡੈਂਟ ਜਿਹੜਾ ਹੈਗਾ ਆਪਣੀ ਨੀਡ ਦੇ ਅਕੋਰਡਿੰਗਲੀ, ਆਪਣੀ ਇੱਕ ਅਫੋਰਡੇਬਿਲਿਟੀ ਦੇ ਅਕੋਰਡਿੰਗਲੀ ਸਕੂਲ ਸਿਲੈਕਟ ਕਰਦਾ, ਤੇ ਸਾਡੇ ਕੋਲ ਹਰ ਸਿਟੀ ਤੋਂ ਹੀ ਮੈਕਸੀਮਮ ਮੈਨੂੰ ਲੱਗਦਾ ਹੈ ਕਿ ਇਹੋ ਜਿਹੀ ਕੋਈ ਸਿਟੀ ਨਹੀਂ ਰਹੀ ਹੋਣੀ ਜਿੱਥੋਂ ਸਟੂਡੈਂਟਸ ਆਪਾਂ ਆਪਣੇ ਸਕੂਲ ਵਿੱਚ ਆ ਕੇ ਅਪਰੋਚ ਨਹੀਂ ਕਰਦੇ ਹੋਣੇ। ਸੋ ਹਾਂਜੀ।
ਅਮਨ, ਕੀ ਤੁਹਾਡੀ ਫੀਸ ਹੀ ਇੱਕ ਸਭ ਤੋਂ ਜ਼ਿਆਦਾ ਮੇਨ ਪੁਆਇੰਟ ਹੈਗਾ ਜਿਹਦੇ ਕਰਕੇ ਸਟੂਡੈਂਟਸ ਜਾਂ ਫਿਰ ਜਿਨ੍ਹਾਂ ਨੇ ਟ੍ਰੇਨਿੰਗ ਲੈਣੀ ਹੁੰਦੀ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਨਾਲ ਜੁੜਦੇ ਨੇ, ਤੁਹਾਡੀ ਅਕੈਡਮੀ ਦੇ ਵਿੱਚ ਆਉਂਦੇ ਨੇ, ਜਾਂ ਫਿਰ ਕੁਝ ਹੋਰ ਵੀ?
ਹਾਂਜੀ ਸ਼ੈਰੀ, ਸਿਰਫ ਇੱਕ ਫੀਸ ਦਾ ਮੇਨ ਮੁੱਦਾ ਹੈਗਾ ਹੀ ਹੈ ਜੀ, ਇਹ ਆਪਾਂ ਡਿਨਾਈ ਨਹੀਂ ਕਰ ਸਕਦੇ ਜਾਂ ਇਗਨੋਰ ਨਹੀਂ ਕਰ ਸਕਦੇ। ਬਟ ਸੈਕਿੰਡ ਥਿੰਗ ਇਹ ਹੈਗੀ ਕਿ ਟੀਚਿੰਗ ਜਿਹੜੀਆਂ ਟੈਕਨੀਕਸ ਹੈ ਜਾਂ teaching, the way of teaching ਹੈ, ਉਹ ਵੀ ਕਾਫੀ ਇੰਪੈਕਟ ਕਰਦਾ। ਸਾਡੇ ਜਿਹੜਾ ਰਿਜ਼ਲਟ ਹੈਗਾ, ਸਾਡਾ ਰਿਜ਼ਲਟ 110% ਹਮੇਸ਼ਾ ਰਿਹਾ। ਸਾਡੀ ਜਿਹੜੀ ਪਾਸਿੰਗ ਐਵਰੇਜ ਹੈਗੀ ਹੈ ਰਿਜ਼ਲਟ ਦੀ, ਉਹ ਹਮੇਸ਼ਾ 100% ਰਹੀ ਹੈ, ਕਿਉਂਕਿ ਅਸੀਂ ਤਿਆਰੀ ਹੀ ਇਸ ਤਰੀਕੇ ਨਾਲ ਕਰਾਉਂਦੇ ਹਾਂ ਸਟੂਡੈਂਟ ਦੀ ਕਿ ਸਟੂਡੈਂਟ ਫੇਲ ਨਹੀਂ ਹੋ ਸਕਦਾ। ਹਾਂਜੀ, ਸੋ ਇਹ ਵੀ ਇੱਕ ਫੈਕਟਰ ਹੈਗਾ ਕਿ ਤੁਸੀਂ 5 ਦਿਨ, 10 ਦਿਨ, ਔਰ ਪਲੱਸ ਸ਼ੈਰੀ, ਅਸੀਂ ਸਿਰਫ 5-10 ਦਿਨ ਦਾ ਕੋਰਸ ਨਹੀਂ ਕਰਾਉਂਦੇ। ਅਸੀਂ ਸਟੂਡੈਂਟ ਨੂੰ ਉਦੋਂ ਤੱਕ ਆਪਣੇ ਸਕੂਲ ਵਿੱਚ ਆਉਣ ਵਾਸਤੇ welcome ਕਰਦੇ ਹਾਂ ਜਿੰਨਾ ਚਿਰ ਉਹਦਾ ਐਗਜ਼ਾਮ ਨਹੀਂ ਹੋ ਜਾਂਦਾ। ਇਹ ਇੱਕ ਬਹੁਤ ਹੀ ਵੱਡਾ ਪੁਆਇੰਟ ਹੈ। ਇਹ ਨਹੀਂ ਕਿ ਤੁਸੀਂ 40 ਆਵਰਸ ਟ੍ਰੇਨਿੰਗ ਪ੍ਰੋਗਰਾਮ ਕਰ ਲਿਆ ਤਾਂ ਬਸ ਤੁਹਾਡਾ ਕੋਰਸ ਕੰਪਲੀਟ ਆ, ਤੁਹਾਡਾ ਸਕੂਲ ਨਾਲ ਕੋਈ ਲਿੰਕ ਨਹੀਂ, ਤੁਸੀਂ ਆ ਨਹੀਂ ਸਕਦੇ। ਨਹੀਂ, ਮੇਰੇ ਕੋਲ ਮੋਸਟਲੀ ਇਹੋ ਜਿਹੇ ਸਟੂਡੈਂਟਸ ਆਉਂਦੇ ਆ ਜਿਹੜੇ ਬਾਅਦ ਵਿੱਚ ਕੋਰਸ ਕੰਪਲੀਟ ਕਰਨ ਤੋਂ ਬਾਅਦ ਵੀ ਰਿਵੀਜ਼ਨ ਕਰਦੇ ਆ, ਆ ਕੇ 2-2 3-3 ਘੰਟੇ ਇੱਥੇ ਬੈਠਦੇ ਆ, ਡਿਸਕਸ ਕਰਦੇ ਆ ਕਿ ਮੈਮ ਆਹ ਚੀਜ਼ ਸਾਨੂੰ ਕਲੀਅਰ ਨਹੀਂ ਹੈਗੀ, ਅਸੀਂ ਦੁਬਾਰਾ ਕਰਨਾ ਮੰਗਦੇ ਹਾਂ, ਆਪਣੇ ਟੈਸਟ ਕਰਦੇ ਆ, ਹੈ ਨਾ। ਜਿੰਨਾ ਚਿਰ ਐਗਜ਼ਾਮ ਨਹੀਂ ਹੁੰਦਾ ਓਨਾ ਚਿਰ ਤੁਸੀਂ ਕਹਿ ਲਓ ਅਸੀਂ ਆਪਣੇ ਸਟੂਡੈਂਟ ਦਾ ਆਪ ਹੀ ਖਹਿੜਾ ਨਹੀਂ ਛੱਡਦੇ। ਬਾਰ-ਬਾਰ ਉਹਨੂੰ ਕਾਲ ਕਰਕੇ ਕਹਿੰਦੇ ਕਿ ਤੁਸੀਂ ਆਓ, ਤੁਸੀਂ ਆਪਣਾ ਰੀਡ ਕਰੋ, ਤੁਹਾਡਾ ਐਗਜ਼ਾਮ ਇਸ ਡੇਟ 'ਤੇ ਹੈ। ਕਈ ਇਹੋ ਜਿਹੇ ਵੀ ਇੰਸਟੀਟਿਊਟਸ ਸੁਣਨ 'ਚ ਆਉਂਦਾ ਹੈਗਾ ਕਿ ਜਿਹੜੇ ਬਸ 40 ਆਵਰਸ ਟ੍ਰੇਨਿੰਗ ਪ੍ਰੋਗਰਾਮ ਹੋ ਗਿਆ ਜੀ, ਬਸ ਠੀਕ ਹੈ, you are all done. ਪਰ ਅਸੀਂ ਐਂ ਨਹੀਂ ਕਰਦੇ। ਜਿੰਨਾ ਚਿਰ ਸਾਡੇ ਸਟੂਡੈਂਟ ਨੂੰ ਲਾਇਸੈਂਸ ਨਹੀਂ ਮਿਲ ਜਾਂਦਾ, ਕੋਈ ਈਮੇਲ ਕਰਨੀ ਹੈ ਜਾਂ ਉਹਨਾਂ ਨੂੰ ਈਮੇਲ ਨਹੀਂ ਆਉਂਦੀ ਪਈ, ਕਿੱਥੇ ਕਾਲ ਕਰਨੀ ਹੈ, ਕਿਵੇਂ ਈਮੇਲ ਕਰਕੇ ਪੁੱਛਣ JABC ਨੂੰ, ਅਸੀਂ ਹਰ ਤਰ੍ਹਾਂ ਨਾਲ ਆਪਣੇ ਸਟੂਡੈਂਟ ਦੇ ਨਾਲ ਖੜ੍ਹਦੇ ਹਾਂ। ਸ਼ਾਇਦ ਇਹੀ ਇੱਕ ਪੋਜ਼ੀਟਿਵ ਪੁਆਇੰਟ ਹੈ ਜਿਹੜਾ ਸਾਨੂੰ ਐਡਮਿਸ਼ਨਸ ਵੀ ਦਿੰਦਾ, ਸਾਡੇ ਸਟੂਡੈਂਟਸ ਨੂੰ welcome ਵੀ, ਉਹਨਾਂ ਨੂੰ ਲੱਗਦਾ ਹੈ ਕਿ ਹਾਂ, ਅਸੀਂ ਸੇਫ ਹੈਂਡਸ ਵਿੱਚ ਹੈਗੇ ਹਾਂ ਇੱਥੇ ਆ ਕੇ।
ਜੀ, ਇਮੀਗ੍ਰੇਸ਼ਨ ਤਬਦੀਲੀਆਂ ਜਦੋਂ ਜਿਵੇਂ ਕਿ ਆਈਆਂ ਤੇ ਅਮਨਪ੍ਰੀਤ, ਤੁਹਾਨੂੰ ਕੀ ਲੱਗਦਾ ਵੀ ਉਸ ਤੋਂ ਬਾਅਦ ਜਿਹੜਾ ਉਹ BST training programme ਲੈਣ ਵਾਲਿਆਂ ਦੀ ਗਿਣਤੀ ਵਧੀ ਹੈ ਜਾਂ ਫਿਰ ਨਾਰਮਲੀ ਇਹ ਚੱਲਦਾ ਹੈ? ਇਹਦਾ ਕੁਝ ਇਮੀਗ੍ਰੇਸ਼ਨ ਦੇ ਚੇਂਜਸ ਨਾਲ ਇਹਦਾ ਕੁਝ ਬਾਹਲਾ ਲੈਣਾ ਦੇਣਾ ਨਹੀਂ ਹੈ?
ਹਾਂਜੀ, ਇਮੀਗ੍ਰੇਸ਼ਨ ਨਾਲ ਇਹਦਾ ਕੋਈ ਜ਼ਿਆਦਾ ਲਿੰਕ ਨਹੀਂ ਹੈਗਾ ਸ਼ੈਰੀ, ਕਿਉਂਕਿ ਇਹ ਇੱਕ ਇਹੋ ਜਿਹੀ ਜੋਬ ਹੈ ਕਿ ਜੇ ਤੁਹਾਡੇ ਕੋਲ ਸਟੇਟਸ ਹੈਗਾ ਕੈਨੇਡਾ ਵਿੱਚ ਤੇ ਤੁਸੀਂ ਠੀਕ ਹੋ, ਤੁਸੀਂ ਕਰ ਸਕਦੇ ਹੋ। ਓਪਨ ਵਰਕ, ਇਹ ਸਿਰਫ ਇੰਨਾ ਫਰਕ ਹੈ ਕਿ ਜਿਹੜਾ ਓਪਨ ਵਰਕ ਪਰਮਿਟ ਵਾਲਾ ਹੈ, ਉਹ ਤਾਂ ਖੁੱਲ੍ਹ ਕੇ ਕੰਮ ਕਰ ਸਕਦਾ ਹੈ ਐਜ਼ ਅ ਸਿਕਿਉਰਿਟੀ ਪ੍ਰੋਫੈਸ਼ਨਲ। ਜਿਹੜਾ ਕਲੋਜ਼ਡ ਵਰਕ ਪਰਮਿਟ ਵਾਲਾ ਹੈ, ਉਹ ਲਾਇਸੈਂਸ ਲੈ ਸਕਦਾ, ਬਟ ਹਾਂਜੀ, ਜੇ ਉਹਦੇ ਕੋਲ ਵਰਕ ਪਰਮਿਟ ਹੀ ਸਿਕਿਉਰਿਟੀ ਇੰਡਸਟਰੀ ਤੋਂ ਮਿਲਿਆ ਹੋਇਆ, ਫਿਰ ਤਾਂ ਉਹ ਕੰਮ ਕਰ ਸਕਦਾ ਖੁੱਲ੍ਹ ਕੇ, ਪਰ ਜੇ ਨਹੀਂ, then ਉਹਨੂੰ ਵੇਟ ਕਰਨੀ ਪੈਣੀ ਹੈ ਜਦੋਂ ਤੱਕ ਉਹਦਾ ਕਲੋਜ਼ਡ ਵਰਕ ਪਰਮਿਟ ਓਪਨ ਵਿੱਚ ਕਨਵਰਟ ਨਹੀਂ ਹੋ ਜਾਂਦਾ। ਬਸ ਇੰਨਾ ਕੁ ਫਰਕ ਹੈ, ਹੋਰ ਤਾਂ ਕੁਝ ਖਾਸ ਫਰਕ ਨਹੀਂ ਹੈਗਾ।
ਜੀ ਅਮਨ, ਅਖੀਰ ਦੇ ਵਿੱਚ ਤੁਸੀਂ ਜਿੰਨੇ ਵੀ ਇਸ ਵੇਲੇ ਦਰਸ਼ਕ ਤੁਹਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਤੁਹਾਡੀ ਅਕੈਡਮੀ ਬਾਰੇ ਕੁਝ ਜਾਣਨਾ ਚਾਹੁੰਦੇ ਨੇ, ਉਹਨਾਂ ਬਾਰੇ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਹਾਂਜੀ ਸ਼ੈਰੀ, ਮੈਂ ਇਹ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਬੇਸਿਕ ਸਿਕਿਉਰਿਟੀ ਟ੍ਰੇਨਿੰਗ ਜਿਹੜਾ ਪ੍ਰੋਗਰਾਮ ਹੈਗਾ, ਜੇ ਤੁਹਾਡੀ ਇੰਗਲਿਸ਼ ਬੇਸਿਕ ਲੈਵਲ 'ਤੇ ਗੁੱਡ ਹੈਗੀ ਹੈ, ਤੁਸੀਂ ਅੰਡਰਸਟੈਂਡ ਕਰ ਸਕਦੇ ਹੋ, ਤੁਸੀਂ ਬੋਲ ਸਕਦੇ ਹੋ ਤੇ ਅਗਲੇ ਨੂੰ ਸਮਝ ਸਕਦੇ ਹੋ, ਤਾਂ ਸਾਨੂੰ ਜ਼ਰੂਰ ਅਪਰੋਚ ਕਰੋ, ਕਿਉਂਕਿ ਸਿਰਫ $150 'ਤੇ ਅਸੀਂ ਬਹੁਤ ਹੀ ਘੱਟ ਰੇਟ 'ਤੇ ਕੋਰਸ ਐਪਲੀਕੇਬਲ ਕੀਤਾ ਹੈਗਾ ਨਿਊ ਈਅਰ ਲਾਸਟ ਵਿੱਚ, let's say new year offer ਹੈ ਬਹੁਤ ਗੁੱਡ। ਤੇ ਇਹ ਜਿਹੜੀ ਜੋਬ ਹੈਗੀ ਹੈ, ਇਹ ਬਹੁਤ ਹੀ ਕੰਫਰਟੇਬਲ ਜੋਬ ਹੈ ਤੇ ਬਹੁਤ ਹੀ ਈਜ਼ੀਲੀ ਅਵੇਲ ਹੋ ਜਾਂਦੀ ਹੈ ਜੋਬ। ਸੋ if you ਜੇ ਤੁਹਾਨੂੰ ਲੱਗਦਾ ਕਿ ਸਾਡੇ ਕੋਲ ਕੰਮ ਨਹੀਂ ਹੈਗਾ ਜਾਂ ਤੁਹਾਨੂੰ ਕੋਈ ਕੰਮ 'ਚ ਪ੍ਰੋਬਲਮ ਆ ਰਹੀ ਹੈ, ਤਾਂ ਮੇਰੇ ਖਿਆਲ 'ਚ ਤੁਹਾਨੂੰ ਬੇਸਿਕ ਸਿਕਿਉਰਿਟੀ ਟ੍ਰੇਨਿੰਗ ਵੱਲ ਜਾਣਾ ਚਾਹੀਦਾ ਹੈ।
ਜੀ ਅਮਨ, thank you so much. ਔਰ BST training programme ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਨੇ ਉਹ ਲਰਨ ਐਂਡ ਗਰੋ ਅਕੈਡਮੀ ਦੇ ਵੱਲੋਂ ਕਰਾਏ ਜਾਂਦੇ ਨੇ, ਸਪੈਸ਼ਲੀ ਸੈਲਪਿਪ, ਆਈਲਟਸ, ਜਿਹਦਾ ਸਭ ਤੋਂ ਜ਼ਿਆਦਾ ਦੌਰ ਚੱਲਿਆ ਹੁੰਦਾ ਵੀ ਹਰ ਕਿਸੇ ਨੂੰ ਪੱਕੇ ਹੋਣ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸੋ ਲਰਨ ਐਂਡ ਗਰੋ ਅਕੈਡਮੀ ਦੇ ਵੱਲੋਂ ਤੁਸੀਂ ਬਹੁਤ ਸਾਰੀਆਂ ਸੇਵਾਵਾਂ ਨੇ, ਬਹੁਤ ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ ਉਹ ਪ੍ਰੋਵਾਈਡ ਕਰਵਾਉਂਦੇ ਹੋ। Thank you so ਮੱਚ ਅੱਜ ਦੇ ਵਿਸ਼ੇ ਤੇ ਵੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਅੱਗੇ ਵੀ ਅਸੀਂ ਹੋਰ ਜਿਹੜੇ ਪ੍ਰੋਗਰਾਮਸ ਹੈਗੇ, ਉਹਨਾਂ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ।
Thank you so much, Sherry.
ਜੀ।
ਸਤਿ ਸ਼੍ਰੀ ਅਕਾਲ।
ਸੋ ਅਮਨਪ੍ਰੀਤ ਕੌਰ ਗਿੱਲ ਸਾਡੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਹੋ ਰਹੀ ਸੀ ਦਾ ਮਾਰਨਿੰਗ ਸ਼ੋਅ ਦੇ ਵਿੱਚ ਕਿ ਜਿਹੜਾ BST security training programme ਹੈ, ਉਹ ਪ੍ਰੋਗਰਾਮ ਬੇਸਿਕਲੀ ਕੀ ਹੁੰਦਾ ਹੈ, ਉਹਦੀ ਕਿੰਨੀ ਕੁ ਲੋੜ ਹੈ। ਸੋ ਇਹ ਪ੍ਰੋਗਰਾਮ ਜਿੰਨੇ ਵੀ ਅਸੀਂ ਦੇਖਦੇ ਹਾਂ ਸਾਡੇ ਆਲੇ ਦੁਆਲੇ ਇੰਟਰਨੈਸ਼ਨਲ ਸਟੂਡੈਂਟਸ ਨੇ, ਉਹ ਜ਼ਿਆਦਾਤਰ ਸਿਕਿਉਰਿਟੀ ਕਰਦੇ ਨੇ ਕਿਉਂਕਿ ਉਹਨਾਂ ਦੇ ਕਾਲਜ ਦੇ ਜਿਹੜੇ ਸ਼ੈਡਿਊਲ ਦੇ ਨਾਲ ਉਹ ਮੀਟ ਚੰਗਾ ਕਰ ਲੈਂਦੀ ਹੈ। ਸੋ ਇਹ ਟ੍ਰੇਨਿੰਗ ਪ੍ਰੋਗਰਾਮ ਥੋੜਾ ਕੋਸਟਲੀ ਹੁੰਦਾ ਹੈ, ਇਹਦੀ ਫੀਸ ਜਿਹੜੀ ਹੈ ਉਹ ਪ੍ਰੋਵਾਈਡ ਜਿਹੜੀ ਹੈ ਉਹ ਥੋੜੀ ਜ਼ਿਆਦਾ ਕਰਵਾਈ ਜਾਂਦੀ ਹੈ। ਪਰ ਲਰਨ ਐਂਡ ਗਰੋ ਅਕੈਡਮੀ ਦੇ ਵੱਲੋਂ ਜਿਵੇਂ ਕਿ ਅਮਨਪ੍ਰੀਤ ਦੱਸ ਰਹੇ ਸੀਗੇ ਕਿ ਉਹਨਾਂ ਨੇ ਬੜੀ ਐਵਰੇਜ ਹੀ ਫੀਸ ਰੱਖੀ ਹੋਈ ਹੈ, ਜਿਹਦੇ ਵਿੱਚ ਉਹ ਇਹ BST training programme ਜਿਹੜਾ ਉਹ ਕੰਪਲੀਟ ਕਰਾ ਦਿੰਦੇ ਆ। ਸੋ ਇਹ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ। ਅੱਗੇ ਦੇਖਦੇ ਹਾਂ ਅੱਜ ਦੀ ਅਹਿਮ ਸਟੋਰੀ, ਉਸ ਤੋਂ ਬਾਅਦ ਅਰਸ਼ਦੀਪ ਸਿੰਘ ਤੁਹਾਡੇ ਨਾਲ ਸਾਂਝੀਆਂ ਕਰਨਗੇ ਅੱਜ ਦੀਆਂ ਅਪਡੇਟ ਖਬਰਾਂ।